ਕਰਕੇ ਤੇ ਫਿਰ ਸਾਨੂੰ ਦੱਸ ਦਿਓ ਵੀ ਦਿਨ ਦੁਨ ਕਿਹੜਾ ਰੱਖਣਾ ਵਾ।
ਹੂੰ ਹੂੰ।
ਤੇ ਮੰਮੀ ਗਏ ਆ ਕਿਤੇ?
ਉਹ ਗਈ ਹਵੇਲੀ ਵੱਲ।
ਨਹੀਂ, ਹਵੇਲੀ ਵਾਲੇ ਤੁਸੀਂ ਕਿਹਾ ਵੀ ਉਹ ਮੰਮੀ ਹੁਣ ਗਏ ਆ ਕਿਤੇ?
ਉਹ ਗਈ ਯਾਰਾ ਗਵਾਂਢੀਆਂ ਵੱਲ।
ਚੱਲ ਆ ਵੀ ਚੰਗਾ ਹੋ ਗਿਆ, ਉਦਾਂ ਉਹਨਾਂ ਆਉਂਦਿਆਂ ਨੇ ਗੱਲ ਪੈ ਜਾਣਾ ਫਿਰ।
ਉਹ ਨਹੀਂ ਨਹੀਂ, ਫਿਕਰ ਨਾ ਕਰ, ਮੈਂ ਆਪੇ ਸਮਝਾ ਲੂੰਗਾ ਉਹਨੂੰ।
ਬਾਕੀ ਡੈਡੀ ਜੀ, ਗੱਲ ਇਦਾਂ ਵਾ ਕਿ ਜਿੱਦਾਂ ਉਹਨਾਂ ਦੀ ਉਹ ਬਾਕੀ ਡੈਡੀ ਜੀ
ਹੂੰ।
ਮੰਮੀ ਤੋਂ ਸ਼ੁਰੂ ਆ।
ਅੱਛਾ, ਮੰਮੀ ਤੋਂ ਕਰਨਾ, ਚਲੋ।
ਡੈਡੀ ਜੀ, ਮੰਮੀ ਨੇ ਕਿਤੇ ਦੱਸਣ ਦੇ ਗਏ?
ਉਹ ਗਵਾਂਢੀਆਂ ਵੱਲ ਗਈ।
ਚੱਲ ਵਧੀਆ ਗੱਲ ਵਾ।
ਉਹ ਮੈਨੂੰ ਤੇ ਇਹ ਡਰ ਸੀ ਵੀ ਘਰ ਬਾਹਰ ਵੀ ਉਹਨਾਂ ਦਾ ਵਿਚਾਰਿਆਂ ਦਾ ਉਦਾਂ ਦਾ ਵਾ ਤੇ ਕਿਤੇ ਨਾ ਨਾ ਕਰ ਦੇਣ।
ਹਾਂਜੀ। ਉਹ ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਉਹਨਾਂ ਵਿਚਾਰਿਆਂ ਨੂੰ ਦੇ- ਦੇਣ ਲੈਣ ਦੀ
ਹੂੰ ਚੱਲ।
ਇਹ ਆ ਵੀ ਉਹਨਾਂ ਨੂੰ ਦੇਣ ਲੈਣ ਦੀ ਵੇਲੋਂ ਕੋਈ ਨਹੀਂ ਗੱਲ ਹੈਗੀ। ਉਹਨਾਂ ਇੱਕ ਵਾਰ ਵੀ ਨਾ ਲਿਆ ਵੀ ਚਾਹੇ ਸਾਨੂੰ ਆਹ ਚੀਜ਼ ਤਾਂ ਚਾਹੀਦੀ ਹੈ, ਚਾਹੇ ਆਹ ਚਾਹੀਦੀ ਹੈ।
ਸਾਰੇ ਸੀਨ ਦਾ ਸਤਿਆਨਾਸ਼ ਪੁੱਟਤਾ ਹੀ ਫੇਰ ਕਰ ਲਈ ਸਾਰਾ।
ਬੈਠੋ ਫਿਰ ਤੁਸੀਂ ਤੇ ਮੈਂ ਚਾਹ, ਤੇ ਤੁਸੀਂ ਇਦਾਂ ਹੀ ਫੜੇ ਜਾਣਾ ਵੇਖੋ ਉਹਨਾਂ ਦੇ ਘਰ ਜਾਂਦੇ।
ਉਹ ਨਹੀਂ, ਨਹੀਂ। ਉਹ ਮੰਮੀ ਨੇ ਘੜੀ ਲਾ ਕੇ ਆਉਣਾ ਵਾ, ਜਿੰਨਾ ਘਰ ਗਈ ਆ ਨਾ, ਡੈਡੀ ਨੂੰ ਸਾਰੀ ਗੱਲ ਦੱਸਤੀ ਆ ਨਾ।
ਹਾਂਜੀ।
ਥੋੜਾ ਜਿਹਾ ਨਾ ਭਾਰ ਹੌਲਾ ਹੋ ਗਿਆ ਵਾ। ਆਪੇ ਮੰਮੀ ਨਾਲ ਗੱਲ ਕਰ ਲੈਣਗੇ ਹੁਣ।
ਉਹ ਕੋਈ ਨਹੀਂ, ਡੈਡੀ ਨੇ ਸੰਭਾਲ ਲੈਣਾ ਵਾ ਸਾਰਾ ਕੁਝ ਹੀ।
ਮਾਰਾਂ ਇੱਕ ਕੰਨਾਂ ਦੇ।
ਮੈਨੂੰ ਪਤਾ ਵਾ ਡੈਡੀ ਜੀ ਨੇ ਨਾ।
ਲਵਲੀ ਨੇ ਕੋਈ ਦੱਸਿਆ ਨਹੀਂ ਤੁਹਾਨੂੰ? ਕਹਿੰਦਾ ਤਾਂ ਹੈਗਾ ਸੀ ਮੈਂ ਕੱਲ ਨੂੰ ਜਾਊਂਗਾ, ਪਤਾ ਨਹੀਂ ਗਿਆ ਕਿ ਨਹੀਂ।
ਉਹ ਨਹੀਂ, ਉਹਨੇ ਉੱਥੇ ਕਿੱਥੇ ਜਾਣਾ ਸੀ, ਕਹਿੰਦਾ ਸੀ ਮੈਂ ਫੋਨ ਕਰ।
ਪਤਾ ਲੱਗੂਗਾ ਤੇ।
ਚਾਹੀਦਾ।
ਅੱਛਾ।
ਬਸ ਕੁੜੀ ਕੁੜੀ ਚਾਹੀਦੀ ਹੈ, ਇਹ ਆ ਵੀ ਸਾਨੂੰ ਸਾਂਭਣ ਵਾਲੀ ਹੋਵੇ, ਤੇ ਮੈਂ ਕਿਹਾ ਉਹ ਗੱਲ ਦੀ ਗਾਰੰਟੀ ਸਾਡੀ ਆ, ਸਾਡੀ।
ਸਾਡੀ ਕਾਹਦੀ ਰੱਖੀਏ?
ਝਾਤੀ ਝੁੱਤੀ ਕੀ ਮਾਰਨੀ ਆ ਹੁਣ?
ਹਾਂ।
ਸਿੱਧਾ ਵਿਆਹ ਦੇ ਕਰਨੀ ਆ।
ਚੱਲ ਕੋਈ ਗੱਲ ਨਹੀਂ, ਕਰ ਲੈਨੇ ਆ ਤੇ ਦੱਸ ਦਾਂਗੇ ਤੈਨੂੰ ਫਿਰ।
ਆਹ ਕੋਈ ਗੱਲ ਨਹੀਂ, ਤੁਸੀਂ ਸਲਾਹ ਕਰਕੇ ਨਾ, ਚੱਲ ਕੋਈ ਗੱਲ ਨਹੀਂ, ਤੁਸੀਂ ਸਲਾਹ ਕਰਕੇ ਨਾ ਕੁੜੀ ਨਾਲ ਕਰ ਲਿਓ, ਚੱਲ ਮਾਮਾ ਜੀ ਨਾਲ ਕਰ
ਇਹ ਪੈਲਸਾਂ ਦੇ ਚੱਕਰ ਦੇ ਵਿੱਚ ਪੈ ਜਾਂਦੇ ਨਾ, ਕਿੰਨਾ ਹੀ ਖਰਚਾ ਹੋ ਜਾਣਾ ਸੀ।
ਉਹ ਚੱਲ ਰਮਨ, ਜਿਹੜਾ ਪੈਲਸ ਤੇ ਖਰਚਾ ਲਾਉਣਾ ਨਾ, ਉਹ ਹੁਣ ਸੋਨੇ ਸੋਨਾ ਸਾਨਾ ਪਾ ਦੇਣਾ।
Two one.
Parmeet, Parmeet, ਆ ਜਾਓ ਫਿਰ।
Two one.
Parmeet.
ਤੁਹਾਨੂੰ ਵੀ।
ਨਹੀਂ, ਫੋਨ ਨਹੀਂ ਅਜੇ ਆਇਆ। ਚੱਲੀਏ ਫਿਰ, ਹੋਈਏ ਸ਼ਹਿਰੋਂ।
ਹਾਂ ਚਲੋ।
ਹਾਂ, ਲੈ ਫੋਨ ਆ ਹੀ ਗਿਆ ਈ ਭੈਣ ਜੀ ਉਹਨਾਂ ਦਾ।
ਕਰੋ ਗੱਲ, ਭਲਾ ਕੀ ਕਹਿੰਦੇ।
ਹੈਲੋ, ਕਰ ਲੈਨੇ ਆ ਸਲਾਹ। ਇਹ ਤੇ ਵਧੀਆ ਖੁਸ਼ੀ ਵਾਲੀ ਗੱਲ ਆ ਵੀ ਉਹਨਾਂ ਨੇ ਹਨਾ ਵੀ ਠੀਕ।
Two one.
Hello.
Two one.
ਚਲੋ ਐ ਤੇ ਭੈਣ ਜੀ ਖੁਸ਼ੀ ਵਾਲੀ ਗੱਲ ਆ ਜੀ। ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਲੈ ਭੈਣ ਜੀ ਦਾ ਫੋਨ ਆ ਗਿਆ।
ਕੀ ਕਹਿੰਦੇ ਆ?
Two one.
ਲੈ ਪਰਮੀਤ, ਇਹ ਵੀ ਵਧੀਆ ਹੋ ਗਿਆ ਈ। ਜਿੱਦਾਂ ਸੰਦੀਪ ਨੂੰ ਵਧੀਆ ਘਰ ਮਿਲਿਆ ਨਾ, ਤੇ ਜੋਤ ਦਾ ਵੀ ਘਰ ਪਰ- ਪਰਿਵਾਰ ਵਧੀਆ ਵਧੀਆ ਕੰਮ।
ਤੇ ਜੋਤ ਵੀ ਸੌਖੇ ਘਰ, ਚਲੋ ਟੈਨਸ਼ਨ ਮੁੱਕੀ ਸਾਰੀ ਜ਼ਿੰਦਗੀ ਦੀ।
ਹੋਰ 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 ਬਸ ਮਾਂ ਪਿਓ ਨੂੰ ਧੀਆਂ ਦੇ ਘਰ ਅੱਗੇ ਸੌਖੇ ਮਿਲ ਜਾਣ, ਹਨਾ।
ਹਾਂਜੀ, ਆ ਚਲੋ ਗੱਲ
ਸੰਦੀਪ ਮੈਂ ਗਿਆ ਨਹੀਂ ਤੇ ਭੈਣ ਜੀ ਮਿਲਿਆ ਸੀ, ਦਲਜੀਤ ਮਿਲਿਆ ਸੀ ਮੈਨੂੰ, ਤੇ ਉਹਨੂੰ ਮੈਂ ਸਮਝਾਇਆ ਸੀ, ਮੈਂ ਯਾਰ ਇਹ ਮੁੰਡਾ ਵੀ ਸੌਖਾ ਆ ਘਰੋਂ।
ਆਪਣਾ ਘਰ ਬਣਾਉਣਾ ਹੁਣ ਜਾ ਕੇ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਕੋਈ ਗੱਲ ਨਹੀਂ।
ਨਹੀਂ, ਤਗੜੇ ਹੋ ਕੇ ਕਰੋ ਕੰਮ, ਕੋਈ ਗੱਲ ਨਹੀਂ, ਵਧੀਆ ਹੋ ਗਿਆ ਸਗੋਂ ਰਿਸ਼ਤਾ।
ਓਏ ਆਹੋ, ਇਦਾਂ ਦਾ ਘਰ ਬਾਹਰ ਕਿੱਥੇ ਲੱਭਦਾ ਜੇ।
ਬਿਲਕੁਲ।
ਹਾਂਜੀ, ਬੁਲਾਉਂਦੇ।
ਮੈਂ ਤੈਨੂੰ ਕਹਿਣਾ ਸੀਗਾ ਵੀ ਚਲੋ ਤੌਰ ਤੇ ਇੱਕ ਵਾਰੀ ਕਰ ਲਈ, ਮੈਨੂੰ ਉਹ ਫਿਕਰ ਲੱਗੀ ਆ।
ਉਹ ਨਹੀਂ ਨਹੀਂ ਡੈਡੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈ। ਬਾਕੀ ਕੋਈ ਗੱਲ ਨਹੀਂ ਆ, ਜੇ ਤੁਹਾਡੇ ਮਨ ਚ ਆਉਂਦੀ ਹੈ ਨਾ ਤੇ ਕੋਈ ਨਹੀਂ, ਇੱਕ ਵਾਰ ਮੈਂ ਗੱਲ ਕਰ ਲੂੰਗੀ ਉਹਨਾਂ ਦੇ ਨਾਲ।
ਹੂੰ ਹੂੰ
ਉਹ ਕਹਿੰਦੇ ਸੀ ਵੀ ਨਹੀਂ, ਸਾਨੂੰ ਮਨਜ਼ੂਰ ਵਾ।
ਚੱਲ ਠੀਕ ਵਾ।
ਹਾਂਜੀ।
ਵਧੀਆ ਜੇ ਹੋ ਜੇ ਤੇ ਚੱਲ ਠੀਕ, ਚਾਹ ਚੂ ਲਿਆ ਆਪਣਾ।
ਹਾਂਜੀ, ਮੈਂ ਬਣਾਉਣੀ ਆ।
ਆ ਕਰਕੇ ਤੇ ਫਿਰ ਸਾਨੂੰ ਦੱਸ ਦਿਓ ਵੀ ਦਿਨ ਦੁਨ ਕਿਹੜਾ ਰੱਖਣਾ ਵਾ।
ਹੂੰ ਹੂੰ।
ਤੇ ਮੰਮੀ ਗਏ ਆ ਕਿਤੇ?
ਉਹ ਗਈ ਹਵੇਲੀ ਵਾਲਾ।
ਨਹੀਂ, ਹਵੇਲੀ ਵਾਲੇ ਤੁਸੀਂ ਕਿਹਾ ਵੀ ਉਹ ਮੰਮੀ ਹੁਣ ਗਏ ਆ ਕਿਤੇ?
ਉਹ ਗਈ ਯਾਰਾ ਗੁਆਂਢੀਆਂ ਵਾਲਾ।
ਚੱਲ ਆ ਵੀ ਚੰਗਾ ਹੋ ਗਿਆ, ਉਦਾਂ ਉਹਨਾਂ ਆਉਂਦਿਆਂ ਨੇ ਗੱਲ ਪੈ ਜਾਣਾ ਫਿਰ।
ਉਹ ਨਹੀਂ ਨਹੀਂ, ਫਿਕਰ ਨਾ ਕਰ, ਮੈਂ ਆਪੇ ਸਮਝਾ ਲੂੰਗਾ ਉਹਨੂੰ।
ਬਾਕੀ ਡੈਡੀ ਜੀ ਗੱਲ ਇਦਾਂ ਵਾ ਕਿ ਜਿੱਦਾਂ ਉਹਨਾਂ ਦੀ ਉਹ ਬਾਕੀ ਡੈਡੀ ਜੀ
ਹੂੰ।
ਮੰਮੀ ਤੋਂ ਸ਼ੁਰੂ ਆ।
ਅੱਛਾ, ਮੰਮੀ ਤੋਂ ਕਰਨਾ, ਚਲੋ।
ਡੈਡੀ ਜੀ, ਮੰਮੀ ਨੇ ਕਿਤੇ ਦੱਸਣ ਦੇ ਗਏ?
ਉਹ ਗੁਆਂਢੀਆਂ ਵੱਲ ਗਈ।
ਚੱਲ ਵਧੀਆ ਗੱਲ ਵਾ।
ਉਹ ਮੈਨੂੰ ਤੇ ਇਹ ਡਰ ਸੀ ਵੀ ਘਰ ਬਾਹਰ ਵੀ ਉਹਨਾਂ ਦਾ ਵਿਚਾਰਿਆਂ ਦਾ ਉਦਾਂ ਦਾ ਵਾ ਤੇ ਕਿਤੇ ਨਾ ਨਾ ਕਰ ਦੇਣ।
ਹਾਂਜੀ। ਉਹ ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਉਹਨਾਂ ਵਿਚਾਰਿਆਂ ਨੂੰ ਦੇ- ਦੇਣ ਲੈਣ ਦੀ
ਹੂੰ ਚੱਲ।
ਇਹ ਆ ਵੀ ਉਹਨਾਂ ਨੂੰ ਦੇਣ ਲੈਣ ਦੀ ਵੇਲੋਂ ਕੋਈ ਨਹੀਂ ਗੱਲ ਹੈਗੀ। ਉਹਨਾਂ ਇੱਕ ਵਾਰ ਵੀ ਨਾ ਲਿਆ ਵੀ ਚਾਹੇ ਸਾਨੂੰ ਆਹ ਚੀਜ਼ ਤਾਂ ਚਾਹੀਦੀ ਹੈ, ਚਾਹੇ ਆਹ ਚਾਹੀਦੀ ਹੈ।
ਸਾਰੇ ਸੀਨ ਦਾ ਸਤਿਆਨਾਸ਼ ਪੁੱਟਤਾ ਹੀ ਫੇਰ ਕਰ ਲਈ ਸਾਰਾ।
ਬੈਠੋ ਫਿਰ ਤੁਸੀਂ ਤੇ ਮੈਂ ਚਾਹ ਤੇ ਤੁਸੀਂ ਇਦਾਂ ਹੀ ਫੜੇ ਜਾਣਾ ਵੇਖੋ ਉਹਨਾਂ ਦੇ ਘਰ ਜਾਂਦੇ।
ਉਹ ਨਹੀਂ, ਨਹੀਂ। ਉਹ ਮੰਮੀ ਨੇ ਘੜੀ ਲਾ ਕੇ ਆਉਣਾ ਵਾ, ਜਿੰਨਾ ਘਰ ਗਈ ਆ ਨਾ, ਡੈਡੀ ਨੂੰ ਸਾਰੀ ਗੱਲ ਦੱਸਤੀ ਆ ਨਾ।
ਹਾਂਜੀ।
ਥੋੜਾ ਜਿਹਾ ਨਾ ਭਾਰ ਹੌਲਾ ਹੋ ਗਿਆ ਵਾ। ਆਪੇ ਮੰਮੀ ਨਾਲ ਗੱਲ ਕਰ ਲੈਣਗੇ ਹੁਣ।
ਉਹ ਕੋਈ ਨਹੀਂ, ਡੈਡੀ ਨੇ ਸੰਭਾਲ ਲੈਣਾ ਵਾ ਸਾਰਾ ਕੁਝ ਹੀ।
ਮਾਰਾਂ ਇੱਕ ਕੰਨਾਂ ਦੇ।
ਮੈਨੂੰ ਪਤਾ ਵਾ ਡੈਡੀ ਜੀ ਨੇ ਨਾ।
ਲਵਲੀ ਨੇ ਕੋਈ ਦੱਸਿਆ ਨਹੀਂ ਤੁਹਾਨੂੰ? ਕਹਿੰਦਾ ਤਾਂ ਹੈਗਾ ਸੀ ਮੈਂ ਕੱਲ ਨੂੰ ਜਾਊਂਗਾ, ਪਤਾ ਨਹੀਂ ਗਿਆ ਕਿ ਨਹੀਂ।
ਉਹ ਨਹੀਂ, ਉਹਨੇ ਉੱਥੇ ਕਿੱਥੇ ਜਾਣਾ ਸੀ, ਕਹਿੰਦਾ ਸੀ ਮੈਂ ਫੋਨ ਕਰ।
ਪਤਾ ਲੱਗੂਗਾ ਤੇ।
ਚਾਹੀਦਾ।
ਅੱਛਾ।
ਬਸ ਕੁੜੀ ਕੁੜੀ ਚਾਹੀਦੀ ਹੈ, ਇਹ ਆ ਵੀ ਸਾਨੂੰ ਸਾਂਭਣ ਵਾਲੀ ਹੋਵੇ, ਤੇ ਮੈਂ ਕਿਹਾ ਉਹ ਗੱਲ ਦੀ ਗਾਰੰਟੀ ਸਾਡੀ ਆ, ਸਾਡੀ।
ਸਾਡੀ ਕਾਹਦੀ ਰੱਖੀਏ?
ਝਾਤੀ ਝੁੱਤੀ ਕੀ ਮਾਰਨੀ ਆ ਹੁਣ, ਸਿੱਧਾ ਵਿਆਹ ਦੇ ਕਰਨੀ ਆ।
ਹਾਂ। ਚੱਲ ਕੋਈ ਗੱਲ ਨਹੀਂ, ਕਰ ਲੈਨੇ ਆ ਤੇ ਦੱਸ ਦਾਂਗੇ ਤੈਨੂੰ ਫਿਰ।
ਆਹ ਕੋਈ ਗੱਲ ਨਹੀਂ, ਤੁਸੀਂ ਸਲਾਹ ਕਰਕੇ ਨਾ, ਚੱਲ ਕੋਈ ਗੱਲ ਨਹੀਂ, ਤੁਸੀਂ ਸਲਾਹ ਕਰਕੇ ਨਾ ਕੁੜੀ ਨਾਲ ਕਰ ਲਿਓ, ਚੱਲ ਮਾਮਾ ਜੀ ਨਾਲ ਕਰ
ਤੇ ਪੈਲਸਾਂ ਦੇ ਚੱਕਰ ਦੇ ਵਿੱਚ ਪੈ ਜਾਂਦੇ ਨਾ, ਕਿੰਨਾ ਹੀ ਖਰਚਾ ਹੋ ਜਾਣਾ ਸੀ।
ਉਹ ਚੱਲ ਰਮਨ, ਜਿਹੜਾ ਪੈਲਸ ਤੇ ਖਰਚਾ ਲਾਉਣਾ ਨਾ, ਉਹ ਹੁਣ ਸੋਨੇ ਸੋਨਾ ਸਾਨਾ ਪਾ ਦੇਣਾ।
ਪਰਮੀਤ, ਪਰਮੀਤ।
ਆ ਜਾਓ ਫਿਰ।
two one.
Parmeet.
ਤੁਹਾਨੂੰ ਵੀ।
ਨਹੀਂ, ਫੋਨ ਨਹੀਂ ਅਜੇ ਆਇਆ। ਚੱਲੀਏ ਫਿਰ, ਹੋਈਏ ਸ਼ਹਿਰੋਂ।
ਹਾਂ, ਚਲੋ।
ਹਾਂ।
Two one.
ਲੈ, ਫੋਨ ਆ ਹੀ ਗਿਆ ਈ ਭੈਣ ਜੀ ਉਹਨਾਂ ਦਾ।
ਕਰੋ ਗੱਲ ਭਲਾ ਕੀ ਕਹਿੰਦੇ।
ਹੈਲੋ, ਕਰ ਲੈਂਦੇ ਆ ਸਲਾਹ। ਇਹ ਤੇ ਵਧੀਆ ਖੁਸ਼ੀ ਵਾਲੀ ਗੱਲ ਆ ਵੀ ਉਹਨਾਂ ਨੇ ਹਨਾ ਵੀ ਠੀਕ।
Two one.
Hello.
Two one.
ਚਲੋ ਐ ਤੇ ਭੈਣ ਜੀ ਖੁਸ਼ੀ ਵਾਲੀ ਗੱਲ ਆ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ, ਭੈਣ ਜੀ ਦਾ ਫੋਨ ਆ ਗਿਆ।
ਕੀ ਕਹਿੰਦੇ ਆ?
Two one.
ਲੈ ਪਰਮੀਤ, ਇਹ ਵੀ ਵਧੀਆ ਹੋ ਗਿਆ ਈ। ਜਿੱਦਾਂ ਸੰਦੀਪ ਨੂੰ ਵਧੀਆ ਘਰ ਮਿਲਿਆ ਨਾ, ਤੇ ਜੋਤ ਦਾ ਵੀ ਘਰ ਪਰ- ਪਰਿਵਾਰ ਵਧੀਆ ਵਧੀਆ ਕੰਮ।
ਤੇ ਜੋਤ ਵੀ ਸੌਖੇ ਘਰ, ਚਲੋ ਟੈਨਸ਼ਨ ਮੁੱਕੀ ਸਾਰੀ ਜ਼ਿੰਦਗੀ ਦੀ।
ਹੋਰ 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 ਬਸ ਮਾਂ ਪਿਓ ਨੂੰ ਧੀਆਂ ਦੇ ਘਰ ਅੱਗੇ ਸੌਖੇ ਮਿਲ ਜਾਣ ਹਨਾ।
ਹਾਂਜੀ, ਆ ਚਲੋ ਗੱਲ।
ਸੰਦੀਪ ਨਾਲ ਮਾਰਿਆ ਤੇ ਫਿਰ?
ਸੰਦੀਪ ਮੈਂ ਗਿਆ ਨਹੀਂ ਤੇ ਭੈਣ ਜੀ ਮਿਲਿਆ ਸੀ, ਦਲਜੀਤ ਮਿਲਿਆ ਸੀ ਮੈਨੂੰ ਤੇ ਉਹਨੂੰ ਮੈਂ ਸਮਝਾਇਆ ਸੀ, ਮੈਂ ਯਾਰ ਇਹ ਮੁੰਡਾ ਵੀ ਸੌਖਾ ਆ ਘਰੋਂ।
ਆਪਣਾ ਘਰ ਬਣਾਉਣਾ ਹੁਣ ਜਾ ਕੇ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਕੋਈ ਗੱਲ ਨਹੀਂ।
ਨਹੀਂ, ਤਗੜੇ ਹੋ ਕੇ ਕਰੋ ਕੰਮ, ਕੋਈ ਗੱਲ ਨਹੀਂ, ਵਧੀਆ ਹੋ ਗਿਆ ਸਗੋਂ ਰਿਸ਼ਤਾ।
ਓਏ ਆਹੋ, ਇਦਾਂ ਦਾ ਘਰ ਬਾਹਰ ਕਿੱਥੇ ਲੱਭਦਾ ਜੇ।
ਬਿਲਕੁਲ।
ਹਾਂਜੀ, ਬੁਲਾਉਂਦੇ।
ਮੈਂ ਤੈਨੂੰ ਕਹਿਣਾ ਸੀਗਾ ਕਿ ਚਲੋ ਤੌਰ ਤੇ ਇੱਕ ਵਾਰੀ ਕਰ ਲਈ, ਮੈਨੂੰ ਉਹ ਫਿਕਰ ਲੱਗੀ ਆ।
ਉਹ ਨਹੀਂ ਨਹੀਂ ਡੈਡੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈ। ਬਾਕੀ ਕੋਈ ਗੱਲ ਨਹੀਂ ਆ, ਜੇ ਤੁਹਾਡੇ ਮਨ ਚ ਆਉਂਦੀ ਹੈ ਨਾ ਤੇ ਕੋਈ ਨਹੀਂ, ਇੱਕ ਵਾਰ ਮੈਂ ਗੱਲ ਕਰ ਲੂੰਗੀ ਉਹਨਾਂ ਦੇ ਨਾਲ।
ਹੂੰ ਹੂੰ
ਉਹ ਕਹਿੰਦੇ ਸੀ ਵੀ ਨਹੀਂ, ਸਾਨੂੰ ਮਨਜ਼ੂਰ ਵਾ।
ਚੱਲ ਠੀਕ ਵਾ।
ਹਾਂਜੀ।
ਵਧੀਆ ਜੇ ਹੋ ਜੇ ਤੇ। ਚੱਲ ਠੀਕ, ਚਾਹ ਚੁ ਲਿਆ ਆਪਣਾ।
ਹਾਂਜੀ, ਮੈਂ ਬਣਾਉਣੀ ਆ।